ਬੀਤੇ ਦਿਨ ਹੀ ਖਰੜ ਦੇ ਵੋਲਟਸ ਹੋਮ ਦੀਆਂ ਇੱਕ ਖਬਰਾਂ ਜਿਹੜੀਆਂ ਨੇ ਪੂਰੀ ਮੀਡੀਆ ਤੇ, ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ। ਬੱਚੇ ਅਨਾਥ ਹੋ ਗਏ ਸੀ, ਮਾਪੇ ਦੋਨੇ ਮਰ ਗਏ ਸੀ, ਲੱਖਾਂ ਰੁਪਏ ਦਾ ਕਰਜ਼ਾ ਜਿਹੜਾ ਬੈਂਕ ਦਾ ਬੱਚਿਆਂ ਦੇ ਸਿਰ ਸੀ ਤੇ ਉਸ ਫਲੈਟ ਦੀ ਜਿਹੜੀ ਹੈ ਕੁਰਕੀ ਹੋਣੀ ਸੀ, ਜਿਸ ਦੀਆਂ ਖਬਰਾਂ ਜਿਹੜੀਆਂ ਪੂਰੇ ਮੀਡੀਆ ਦੇ ਵੱਲੋਂ ਲਾਈਆਂ ਗਈਆਂ। ਤੇ ਉਹ ਖਬਰਾਂ ਦੇ ਸਦਕੇ ਹੀ ਰਾਣਾ ਰਣਜੀਤ ਸਿੰਘ ਗਿੱਲ, ਜੋ ਗਿਲਕੋ ਗਰੁੱਪ ਦੇ ਚੇਅਰਮੈਨ ਨੇ, ਉਹਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਰਦੇ ਹੋਏ 5 ਲੱਖ ਰੁਪਇਆ ਗਿਲਕੋ ਵੱਲੋਂ ਤੇ 2 ਲੱਖ ਰੁਪਇਆ ਉਹਨਾਂ ਦੇ ਯਾਰਾਂ ਦੋਸਤਾਂ ਦੇ ਵੱਲੋਂ ਇਸ ਪਰਿਵਾਰ ਦੀ ਮਾਲੀ ਮਦਦ ਕਰਕੇ ਇੱਕ ਇਨਸਾਨੀਅਤ ਦੀ ਜਿਹੜੀ ਹੈ ਮਿਸਾਲ ਕਾਇਮ ਕੀਤੀ ਗਈ ਹੈ। ਟੋਟਲ 7 ਲੱਖ ਰੁਪਏ ਦੇ ਜੋ ਚੇਅਰਮੈਨ ਨੇ ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਇਹਨਾਂ ਬੱਚਿਆਂ ਦੇ ਮਦਦ ਕੀਤੀ ਗਈ ਹੈ, ਤਾਂ ਜੋ ਉਹਨਾਂ ਦੀ ਜਿਹੜੀ ਘਰ ਦੀ ਛੱਤ ਹੈ, ਉਹਨਾਂ ਦੇ ਸਿਰ ਦੇ ਉੱਤੇ ਛੱਤ ਹੈ, ਘਰ ਦੇ ਵਿੱਚ ਉਹ ਰਹਿ ਸਕਣ। ਤੇ ਹੋਰ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਕੱਲ ਅਸੀਂ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਦੇਖੀ, ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਮਾਤਾ ਜੀ ਸਾਡੇ ਸੰਤੋਸ਼ ਰਾਣੀ ਜੀ ਤੇ ਬੱਚੇ ਇਹਨਾਂ ਦੇ, ਪੋਤੇ ਪੋਤੀ ਇਹਨਾਂ ਦੇ, ਅਸੀਂ ਦੇਖਿਆ ਸਾਡੇ ਲੀਡਰ ਸਾਹਿਬਾਨ ਅਮਨ ਉਹਨਾਂ ਨੇ ਆ ਕੇ ਇੱਥੇ ਜਿਹੜੀ ਇਹਨਾਂ ਨਾਲ ਗੱਲਬਾਤ ਕਰਕੇ ਉਹ ਵੀਡੀਓ ਵਾਇਰਲ ਹੋਈ ਤੇ ਬੜਾ ਪਹਿਲਾਂ ਤਾਂ ਮਨ ਨੂੰ ਦੁੱਖ ਲੱਗਿਆ ਵੀ ਇਹ ਕਿਸ ਹਾਲਾਤ ਵਿੱਚ ਜੀ ਰਹੇ ਨੇ, ਕਿਉਂਕਿ ਜਿਸ ਮਾਂ ਦਾ ਬੇਟਾ ਚਲੇ ਗਿਆ, ਨੂੰਹ ਚਲੇ ਗਈ ਤੇ ਅੱਜ ਇਸ ਉਮਰ 'ਚ ਜਦੋਂ ਕਿ ਉਹਨਾਂ ਦਾ ਇਹ ਸੁੱਖ ਦਾ ਟਾਈਮ ਸੀ, ਉਦੋਂ ਐਡੀ ਵੱਡੀ ਜਿਹੜੀ ਵਿਪਤਾ ਇਹਨਾਂ ਤੇ ਪਈ ਤੇ ਅੱਜ ਇਹਨਾਂ ਨੂੰ ਜਿੱਥੇ ਆਪਣੇ ਪੋਤੇ ਤੇ ਪੋਤੀ ਨੂੰ ਪੜ੍ਹਾਉਣ ਲਿਖਾਉਣ ਦਾ ਜਿਹੜਾ ਫਿਕਰ ਹੈ, ਉੱਥੇ ਨਾਲ ਦੀ ਨਾਲ ਇਹ ਮਕਾਨ ਜੋ ਕਿ ਇਹਨਾਂ ਨੇ ਲਿਆ ਸੀ ਲੋਨ ਲੈ ਕੇ ਟਾਟਾ ਕੈਪੀਟਲ ਤੋਂ, ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਤੋਂ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ।
ਤੇ ਉਹਨਾਂ ਨੇ 26/3/25 ਨੂੰ ਜਿਹੜੀ ਇਹ ਡਿਗਰੀ ਕੋਰਟ ਤੋਂ ਲੈ ਕੇ ਇਹ ਮਕਾਨ ਕੱਲ੍ਹ ਖਾਲੀ ਕਰਨ ਦੇ ਜਿਹੜੇ ਇਹਨਾਂ ਨੂੰ ਆਰਡਰ ਆ ਗਏ। ਸੋ ਦੇਖੋ ਵੀ ਇਹਨਾਂ ਦੀ ਕਿਆ ਪੋਜੀਸ਼ਨ ਹੋਊਗੀ। ਇਨਕਮ ਦਾ ਕੋਈ ਸੋਰਸ ਨਹੀਂ, ਘਰ ਖਾਲੀ ਕਰਾਉਣ ਦੇ ਆਰਡਰ ਹੋ ਗਏ ਤੇ ਪੋਤਾ ਪੋਤੀ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਹੈ। ਸੋ ਬੜਾ ਜਿਹੜਾ ਮਨ ਨੂੰ ਕੱਲ੍ਹ ਦੁੱਖ ਲੱਗਿਆ ਤੇ ਅਸੀਂ ਅੱਜ ਇਕੱਠੇ ਹੋ ਕੇ ਆਏ ਹਾਂ। ਅਸੀਂ ਇਹਨਾਂ ਦੀ ਪੂਰੀ ਹੈਲਪ ਕਰਾਂਗੇ। ਮੈਂ ਗਿਲਕੋ ਗਰੁੱਪ ਵੱਲੋਂ 5 ਲੱਖ ਰੁਪਇਆ ਤੇ ਆਪਣੇ ਦੋਸਤਾਂ ਨੂੰ ਫੋਨ ਕੀਤਾ, 2 ਲੱਖ ਮੈਂ ਉੱਥੋਂ ਇਕੱਠਾ ਕੀਤਾ, 7 ਲੱਖ ਰੁਪਏ ਅਸੀਂ ਉਹ ਇਹਨਾਂ ਦੇ ਅਕਾਊਂਟ 'ਚ ਪਾਵਾਂਗੇ। ਬਾਕੀ ਹੋਰ ਵੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਾਂ ਸਮਾਜ ਸੇਵੀ ਲੋਕ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ। ਖਾਸ ਕਰਕੇ ਮੈਂ ਖਰੜ ਸ਼ਹਿਰ ਦੇ ਜਿੰਨੇ ਸਾਡੇ ਐਕਟਿਵ ਸੋਸ਼ਲ ਵਰਕਰ ਹੈਗੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਸਾਡਾ ਸ਼ਹਿਰ, ਇਹ ਸਾਡੇ ਸ਼ਹਿਰ ਦੇ ਸਾਡੇ ਪਰਿਵਾਰ ਦੇ ਮੈਂਬਰ ਨੇ। ਇਹ ਸ਼ਹਿਰ ਉਹ ਹੈ ਜਿਹੜਾ ਕਿ ਰਾਜਾ ਅੱਜ ਦੇ ਨਾਂ ਤੇ ਵਸਿਆ ਹੋਇਆ, ਜਿਹੜਾ ਕਿ ਇੱਕ ਬੜਾ ਧਰਮੀ ਰਾਜਾ ਸੀ ਔਰ ਉਹਨੇ ਹਮੇਸ਼ਾ ਜਿਹੜੀ ਗਰੀਬਾਂ ਦੀ ਮਦਦ ਕੀਤੀ, ਲੋੜਵੰਦਾਂ ਦੀ ਮਦਦ ਕੀਤੀ। ਸੋ ਆਓ ਆਪਾਂ ਉਸ ਸ਼ਹਿਰ ਦੇ ਵਾਸੀ ਹਾਂ, ਆਪਾਂ ਇਕੱਠੇ ਹੋ ਕੇ ਇਸ ਪਰਿਵਾਰ ਨੂੰ ਇਸ ਬਿਪਤਾ ਚੋਂ ਕੱਢੀਏ। ਅਸੀਂ ਬੈਂਕ ਨਾਲ ਵੀ ਗੱਲ ਕਰਾਂਗੇ, ਇਹਨਾਂ ਦੇ ਹਾਲਾਤ ਦੱਸ ਕੇ ਵੀ ਜੇ ਕੋਈ ਸੈਟਲਮੈਂਟ ਸਾਡੇ ਨਾਲ ਕਰ ਲਓ, ਕੋਈ ਸੈਟਲਮੈਂਟ ਕਰਕੇ ਅਸੀਂ ਉਨੇ ਪੈਸੇ ਫਿਰ ਜਿਹੜੇ ਇਕੱਠੇ ਕਰਕੇ ਸਾਰੇ ਭਰਾਵਾਂ ਤੋਂ, ਲੋਕਾਂ ਤੋਂ, ਸਮਾਜ ਸੇਵੀਆਂ ਤੋਂ ਇਕੱਠੇ ਕਰਕੇ 7 ਲੱਖ ਮੈਂ ਪਾਵਾਂਗਾ ਤੇ ਬਾਕੀ ਇਕੱਠੇ ਕਰਕੇ ਅਸੀਂ ਜਿਹੜਾ ਇਹਨਾਂ ਦਾ ਮਕਾਨ ਹੈ ਇਹਨਾਂ ਨੂੰ NOC ਦਵਾਵਾਂਗੇ। ਸੋ ਮੇਰੀ ਬੇਨਤੀ ਹੈ, ਅਸੀਂ ਇਹਨਾਂ ਦਾ ਅਕਾਊਂਟ ਨੰਬਰ ਵੀ ਜਿਹੜਾ ਮੈਂ ਮਾਤਾ ਜੀ ਨੂੰ ਕਿਹਾ ਵੀ ਦਿਓ, ਉਹ ਵੀ ਫਲੈਸ਼, ਤੁਸੀਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਫਲੈਸ਼ ਕਰ ਦਿਓ। ਕੋਈ ਵੀ ਬੰਦਾ ਭਾਵੇਂ ਕੋਈ 5000 ਪਾ ਸਕਦਾ, 10,000 ਪਾ ਸਕਦਾ, 50,000 ਪਾ ਸਕਦਾ, ਉਹ ਜ਼ਰੂਰ ਜਿਹੜੀ ਇਹਨਾਂ ਦੀ ਜਿਹੜੀ ਮਦਦ ਹੈ ਉਹ ਤੁਸੀਂ ਜ਼ਰੂਰ ਕਰਿਓ। ਮੈਂ ਇਹ ਵੀ ਅਪੀਲ ਕਰਦਾ। ਸੋ ਕਿਉਂਕਿ ਇਸ ਉਮਰ 'ਚ ਜਦੋਂ ਕਿ ਇਹ ਕਹਿੰਦੇ ਹੁੰਦੇ ਵੀ ਬੁਢਾਪਾ ਬੜਾ ਵੀ ਸਾਰੀ ਜ਼ਿੰਦਗੀ ਕਮਾਉਂਦੇ ਲੰਘ ਗਈ ਤੇ ਇਹ ਸੁੱਖ ਦਾ ਬੀਤ ਜਵੇ, ਪਰ ਮੇਰਾ ਖਿਆਲ ਅੱਜ ਇਸ ਤੋਂ ਵੱਧ ਕੋਈ ਦੁਖੀ ਹੋ ਨਹੀਂ ਸਕਦਾ। ਸੋ ਬੱਚੇ ਜਿਨ੍ਹਾਂ ਦੀ ਉਮਰ ਅੱਜ ਪੜ੍ਹ ਲਿਖ ਕੇ ਅੱਗੇ ਵਧਣ ਦੀ ਤੇ ਉਹਨਾਂ ਦੇ ਅੱਜ ਮਕਾਨ ਦੀ ਛੱਤ ਦੀ ਉਹ ਬੱਚਿਆਂ ਤੇ ਕੀ ਬੀਤਦੀ ਹੋਊ, ਕਿਵੇਂ ਉਹ ਪੜ੍ਹ ਸਕਦੇ ਨੇ। ਸੋ ਬੇਨਤੀ ਹੈ ਤੁਹਾਨੂੰ, ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ ਵੀ ਤੁਸੀਂ ਜਿਹੜੀ ਕੱਲ੍ਹ ਦਾ ਇਸ ਖਬਰ ਨੂੰ ਚੁੱਕਿਆ ਤੇ ਉਹ ਟੀਵੀਆਂ ਤੇ ਸੋਸ਼ਲ ਮੀਡੀਆ ਤੇ ਸਾਰੀ ਜਗ੍ਹਾ ਆਈ ਤੇ ਮੈਨੂੰ ਵੀ ਕਈ ਸਮਾਜ ਸੇਵੀ ਬੰਦਿਆਂ ਦੇ ਫੋਨ ਆਏ ਨੇ। ਸੋ ਅਸੀਂ ਹੋਰ ਵੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਜਿਹੜੀ ਮਦਦ ਹੈ ਇਹਨਾਂ ਦੀ ਕਰਾਂਗੇ ਤੇ ਤੁਸੀਂ ਵੀ ਸਾਡੀ ਹੈਲਪ ਕਰਿਓ ਵੀ ਆਪਾਂ ਬੈਂਕ ਨੂੰ ਬੇਨਤੀ ਕਰਕੇ ਵੀ ਸਾਡੀ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੋਈ ਸੈਟਲਮੈਂਟ ਸਾਡੀ ਕਰ ਦੇਣ ਤੇ ਅਸੀਂ ਉਨੇ ਪੈਸੇ ਜਮ੍ਹਾਂ ਕਰਾ ਕੇ ਇਹਨਾਂ ਦਾ ਮਕਾਨ ਜਿਹੜਾ ਅਸੀਂ ਵਾਪਸ NOC ਇਹਨਾਂ ਦੇ ਨਾਂ ਲਿਆ ਕੇ ਤਾਂ ਕਿ ਉਰੇ ਇਹ ਆਰਾਮ ਨਾਲ ਜਿਹੜਾ ਆਪਣਾ ਰਹਿ ਸਕੇ।
ਪਰਿਵਾਰ ਦੇ ਕੋਲ ਨਾ ਇਨਪੁਟ ਨਹੀਂ ਹੈ ਜੀ, ਇਨਕਮ ਦਾ ਸਾਧਨ ਨਹੀਂ ਹੈ।
ਹਾਂਜੀ।
ਆਈਡੀਆ ਅਮਾਉਂਟ ਕਿੰਨਾ ਹੈਗਾ?
ਨਹੀਂ, ਉਹਨਾਂ ਨੇ ਜਿਹੜਾ ਹੈ 20 ਲੱਖ 31,000 ਹੈ ਜਿਹੜਾ ਬੈਲੈਂਸ ਕੱਢਿਆ ਹੈ।
31,000।
ਹਾਂਜੀ।
ਗਿੱਲ ਸਾਹਿਬ, ਪਰਿਵਾਰ ਕੋਲ ਨਾ ਇਨਪੁਟ ਨਹੀਂ ਹੈ, ਇਨਕਮ ਦਾ ਸਾਧਨ ਨਹੀਂ ਹੈ, ਉਹ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਉਹ ਸਰਕਾਰ ਨੂੰ ਬੇਨਤੀ ਕਰਦੇ, ਇਹ ਸਰਕਾਰਾਂ ਇਸ ਕੰਮ ਲਈ ਬਣਾਈਆਂ ਜਾਂਦੀਆਂ ਨੇ ਵੀ ਇਹਨਾਂ ਦਾ ਖਾਸ ਤੌਰ ਤੇ ਮੈਂ ਪੰਜਾਬ ਦੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਪੈਸ਼ਲ ਇਹਨਾਂ ਦਾ ਕੇਸ ਦੇਖ ਕੇ ਮਾਤਾ ਜੀ ਨੂੰ ਕੋਈ ਚੰਗੀ ਇਹਨਾਂ ਨੂੰ ਪੈਨਸ਼ਨ ਲਗਾ ਕੇ, ਤਾਂ ਕਿ ਇਹਨਾਂ ਦਾ ਜਿਹੜਾ ਆਪਣਾ ਗੁਜ਼ਾਰਾ ਹੈ, ਜੋ ਇਹਨਾਂ ਨੂੰ ਇਹਨਾਂ ਤੇ ਬਿਪਤਾ ਪਈ ਹੋਈ ਇੱਕ ਕਿਸਮ ਦੀ, ਕਿਉਂਕਿ ਜਿੱਥੇ ਇਹਨਾਂ ਨੇ ਸੇਵਾ ਕਰਾਉਣੀ ਸੀ, ਇਹਨਾਂ ਦੇ ਪੁੱਤਰ ਤੇ ਨੂੰਹ ਨੇ ਸੇਵਾ ਕਰਨੀ ਸੀ, ਤੇ ਅੱਜ ਇਹਨਾਂ ਨੂੰ ਫਿਕਰ ਉਹਨਾਂ ਬੱਚਿਆਂ ਦਾ, ਉਹਨਾਂ ਦੇ ਬੱਚਿਆਂ ਦਾ ਪਿਆ ਵਾ। ਸੋ ਮੇਰੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੀ ਜ਼ਰੂਰ, ਡੀਸੀ ਮੈਮ ਨੂੰ ਵੀ, ਸਾਡੇ ਮੋਹਾਲੀ ਵਾਲੇ ਜੋ ਕਿ ਬੜੇ ਅੱਛੀ ਨੇਚਰ ਦੇ ਨੇ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪ ਇਨੀਸ਼ੀਏਟਿਵ ਲੈ ਕੇ ਇਹਨਾਂ ਨੂੰ ਕੋਈ ਨਾ ਕੋਈ ਇਨਕਮ ਦਾ ਸੋਰਸ, ਪੈਨਸ਼ਨ ਵਗੈਰਾ ਲਗਾ ਕੇ, ਤਾਂ ਕਿ ਇਹਨਾਂ ਦਾ ਜਿਹੜੀ ਹਰ ਮਹੀਨੇ ਬੱਚਿਆਂ ਦੇ ਖਰਚੇ ਨੇ, ਘਰ ਦੇ ਖਰਚੇ ਨੇ, ਤੇ ਉਹ ਤੋਂ ਇਹ ਘੱਟੋ ਘੱਟ ਮਾਤਾ ਜੀ ਆਪਣੀ ਵਧੀਆ ਜਿਹੜੀ ਜ਼ਿੰਦਗੀ ਜੀ।
ਗਿੱਲ ਸਾਹਿਬ, ਇਹਨਾਂ ਦਾ 45 ਦੁਕਾਨ ਦਾ ਵੀ ਕੋਈ ਹੈਗਾ, ਉਹ ਵੀ ਪੁੱਛੋ ਵੀ ਸ਼ਾਇਦ ਇਹਨਾਂ ਦਾ ਕਿਰਾਏ ਤੇ ਸੀਗਾ, ਉਹ ਵੀ ਡਿਸਪਿਊਟ ਹੈਗਾ, ਜੋ ਵੀ ਹੱਲ ਹੋ ਜਾਏ ਤਾਂ ਬੱਚੇ ਦੀ ਇਨਕਮ ਦਾ ਕੋਈ ਬਣ ਸਕਦਾ।
ਹਾਂ, ਉਹ ਮੈਨੂੰ ਪਤਾ ਨਹੀਂ ਹੈਗਾ, ਪੁੱਛ ਲਾਂਗੇ ਮਾਤਾ ਜੀ ਨੂੰ। ਹੋਇਆ ਤੁਹਾਡੇ ਭਰਾਵਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ,
ਦੱਸਿਆ ਇਹਨਾਂ ਦੇ ਬੇਟੇ ਜਿਹੜੇ।
ਹਾਂਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜ਼ਰੂਰ ਇਹਨੂੰ ਜਿਹੜਾ ਉਹ ਵੀ ਅਸੀਂ ਇਹਨਾਂ ਦੀ ਹੈਲਪ ਕਰਾਂਗੇ।
ਇਨਕਮ ਦਾ ਸੋਰਸ ਹੋ ਜਾਏਗਾ ਬੇਟੇ।
ਬਿਲਕੁਲ ਜੀ, ਅਸੀਂ ਦੇਖੋ ਇੱਕ ਤਾਂ ਇਹ ਪੱਖ ਹੈ, ਇੱਕ ਤਾਂ ਅਸੀਂ ਉਹਨਾਂ ਦੀ ਬੈਂਕ ਵਾਲਿਆਂ ਨੂੰ ਰਿਕੁਐਸਟ ਕਰਕੇ ਇਹਨਾਂ ਦੇ ਹਾਲਾਤ ਦੱਸ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਨੂੰ ਇਹਨਾਂ ਦੀ ਸੈਟਲਮੈਂਟ ਕਰ ਦਿਓ ਕੋਈ। ਤੇ ਦੂਸਰਾ ਅਸੀਂ ਦੇਖੋ ਇਹਦਾ ਫਿਰ ਕਾਨੂੰਨੀ ਜਿਹੜਾ ਪੱਖ ਹੈ ਉੱਥੇ ਵੀ ਜਾਵਾਂਗੇ, ਕੋਰਟ ਦੇ ਆਰਡਰ ਨੇ, ਤੇ ਅਸੀਂ ਇਹਦਾ ਕੋਈ ਲੀਗਲੀ ਰਾਏ ਲੈ ਕੇ, ਕਿਉਂਕਿ ਵੀ ਜਦੋਂ ਦੋ ਬੰਦੇ ਜਿਨ੍ਹਾਂ ਦੇ ਨਾਂ ਤੇ ਲੋਨ ਸੀ ਉਹਨਾਂ ਦੀ ਦੋਨਾਂ ਦੀ ਡੈਥ ਹੋ ਗਈ ਹੈ, ਤੇ ਕੀ ਉਹਨਾਂ ਤੋਂ ਫਿਰ ਲੋਨ ਲੈਣਾ ਬਣਦਾ ਹੈ ਜਾਂ ਨਹੀਂ ਬਣਦਾ, ਇਹ ਲੀਗਲੀ ਪੁਆਇੰਟ ਹੈ, ਇਹ ਅਸੀਂ ਜ਼ਰੂਰ ਆਪਣੇ
ਇੱਕ ਪਤਾ ਲੱਗਿਆ ਜੀ ਕੋਰਟ ਨੂੰ ਗੁੰਮਰਾਹ ਕਰਕੇ ਜਿਹੜੇ ਨੇ ਕੁਰਕੀ ਦੇ ਆਰਡਰ ਲਏ ਨੇ, ਜਦੋਂ ਕਿ ਉਹ ਲੇਡੀਜ਼ ਜਿਹੜੀ ਹੈ ਮਰ ਚੁੱਕੀ ਸੀ, ਕੋਰਟ ਨੂੰ ਗੁੰਮਰਾਹ ਕੀਤਾ ਕਿ ਉਹ ਸਾਡੀਆਂ ਜਿਹੜੀਆਂ ਲੋਨ ਦੀਆਂ ਕਿਸ਼ਤਾਂ ਨਹੀਂ ਦੇ ਰਹੀ ਹੈਗੀ, ਉਸ ਕਰਕੇ ਕੋਰਟ ਨੇ ਆਰਡਰ ਕਰੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਸੀ ਕਰਕੇ ਜੀ ਅਸੀਂ ਵਕੀਲ ਕਰਕੇ, ਕਿਉਂਕਿ ਲੀਗਲੀ ਪੁਆਇੰਟ ਹੈ ਇਹ, ਅਸੀਂ ਕੋਈ ਚੰਗਾ ਵਕੀਲ ਕਰਕੇ ਅਸੀਂ ਹਾਇਰ ਕਰਾਂਗੇ, ਅਸੀਂ ਪੈਸੇ ਦੇਵਾਂਗੇ ਵਕੀਲ ਦੇ, ਚੰਗਾ ਵਕੀਲ ਹਾਇਰ ਕਰਕੇ ਅਸੀਂ ਉਹ ਵੀ ਲੜਾਈ ਜਿਹੜੀ ਲੜਾਂਗੇ ਵੀ ਕਿਆ ਇਹਨਾਂ ਦੇ ਦੇਣੇ ਬਣਦੇ ਸੀ, ਕਿਆ ਜੇ ਉਹਨਾਂ ਨੇ ਕੋਰਟ ਨੂੰ ਗੁੰਮਰਾਹ ਕੀਤਾ ਬੈਂਕ ਨੇ ਤਾਂ ਫਿਰ ਉਹਦਾ ਲੀਗਲੀ ਕੀ ਐਕਸ਼ਨ, ਉਹ ਫਿਰ ਵਕੀਲ ਸਾਹਿਬ ਦੱਸਣ।
ਫਿਲਹਾਲ ਤੁਸੀਂ 7 ਲੱਖ ਰੁਪਏ ਦੀ ਮਾਲੀ ਮਦਦ?
ਮੈਂ 7 ਲੱਖ ਰੁਪਏ ਦੀ ਮਾਲੀ ਮਦਦ, ਜਿਹਦੇ 5 ਲੱਖ ਰੁਪਏ ਮੈਂ ਗਿਲਕੋ ਗਰੁੱਪ ਵੱਲੋਂ ਤੇ 2 ਲੱਖ ਰੁਪਏ ਮੇਰੇ ਦੋਸਤਾਂ ਵੱਲੋਂ ਜਿਹੜਾ ਉਹ ਅਸੀਂ ਇਹਨਾਂ ਦੇ ਅਕਾਊਂਟ 'ਚ ਪਾ ਦਾਂਗੇ। ਤੇ ਬਾਕੀ ਮੈਂ ਫੇਰ ਬੇਨਤੀ ਕਰਦਾ ਸਾਡੇ ਖਰੜ ਵਾਸੀਆਂ ਨੂੰ, ਬੜੇ ਇੱਥੇ ਸਾਡੇ ਬੜੀ ਕਿਰਪਾ ਹੈ ਸ਼ਹਿਰ ਤੇ, ਜ਼ਿਆਦਾਤਰ ਲੋਕ ਸੁਖਾਲੇ ਹੈਗੇ ਨੇ ਇੱਥੇ, ਬੜੀ ਕਿਰਪਾ ਹੈ। ਸੋ ਆਪਾਂ ਜਿੰਨਾ ਵੀ, ਕੋਈ ਜ਼ਰੂਰੀ ਨਹੀਂ ਕਿੰਨਾ ਕਰਨਾ, ਕੋਈ 5000, 10,000, 20,000, 50,000 ਜੋ ਵੀ ਤੁਸੀਂ ਪਵਾ ਸਕਦੇ, ਹੱਥ ਜੋੜ ਕੇ ਬੇਨਤੀ ਹੈ, ਇਹ ਜ਼ਰੂਰ ਇਹਨਾਂ ਦੀ ਮਦਦ ਕਰਨ।
ਰਾਣਾ ਰਣਜੀਤ ਸਿੰਘ ਗਿੱਲ ਜੋ ਗਿਲਕੋ ਗਰੁੱਪ ਦੇ ਚੇਅਰਮੈਨ ਨੇ, ਉਹਨਾਂ ਦੇ ਵੱਲੋਂ 5 ਲੱਖ ਰੁਪਇਆ ਗਿਲਕੋ ਵੱਲੋਂ ਤੇ 2 ਲੱਖ ਰੁਪਇਆ ਉਹਨਾਂ ਦੇ ਯਾਰਾਂ ਦੋਸਤਾਂ ਦੇ ਵੱਲੋਂ ਇਸ ਪਰਿਵਾਰ ਦੀ ਮਾਲੀ ਮਦਦ ਕਰਕੇ ਇੱਕ ਇਨਸਾਨੀਅਤ ਦੀ ਜਿਹੜੀ ਹੈ ਮਿਸਾਲ ਕਾਇਮ ਕੀਤੀ ਗਈ ਹੈ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਇਹੋ ਜਿਹੇ ਜਿਹੜੇ ਸਹਿਯੋਗ ਕਰਨਾ ਚਾਹੀਦਾ ਤਾਂ ਜੋ ਬੱਚੇ ਜਿਹੜੇ ਨੇ ਉਹ ਇਸ ਘਰ ਦੇ ਵਿੱਚ ਰਹਿ ਸਕਣ, ਉਹਨਾਂ ਦੇ ਸਿਰ ਦੇ ਉੱਤੋਂ ਜੋ ਛੱਤ ਹੈ ਉਹ ਬੈਂਕ ਨਾ ਖੋ ਸਕੇ। ਹੋਰ ਵੀ ਉਹਨਾਂ ਨੇ ਕਿਹਾ ਕਿ ਜੋ ਵੀ ਲੀਗਲ ਉਹਨਾਂ ਨੂੰ ਐਕਸ਼ਨ ਲੈਣਾ ਪਵੇਗਾ, ਕੋਰਟ ਤੱਕ ਜਾਣਗੇ ਤੇ ਬੈਂਕ ਵਾਲਿਆਂ ਦੇ ਨਾਲ ਜਿਹੜੀ ਹੈ ਉਹ ਕਾਨੂੰਨੀ ਲੜਾਈ ਵੀ ਲੜਨ ਨੂੰ ਤਿਆਰ ਨੇ ਤੇ ਸਾਰਾ ਖਰਚਾ ਉਹ ਗਿਲਕੋ ਗਰੁੱਪ ਹੀ ਕਰੇਗੀ। ਸੋ ਲੋੜ ਹੈ ਅੱਜ ਦੇ ਮਾਹੌਲ ਦੇ ਵਿੱਚ ਇਹੋ ਜਿਹੇ ਦਾਨੀ ਸੱਜਣ ਅੱਗੇ ਆਣ ਜੋ ਇਹਨਾਂ ਦੇ ਪਰਿਵਾਰ ਨੂੰ ਮਾਲੀ ਮਦਦ ਮਿਲ ਸਕੇ। ਇਹਨੇ ਬੱਚਿਆਂ ਦਾ ਜਿਹੜਾ ਭਵਿੱਖ ਹੈ, ਜੋ ਬਿਨ ਮਾਂ-ਬਾਪ ਤੋਂ ਰਹਿ ਰਹੇ ਨੇ, ਘਰ ਦਾ ਗੁਜ਼ਾਰਾ ਵੀ ਜਿਹੜਾ ਔਖਾ ਹੋਇਆ ਹੋਇਆ ਹੈ, ਫਿਲਹਾਲ ਉਹਨਾਂ ਦੀ ਮਦਦ ਲਈ ਸਾਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।